ਇੱਕ ਤਾਂ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਉਸ ਚੀਜ਼ ਦੇ ਵਿੱਚ ਉਲਝੇ ਹੋਏ ਆ। ਰੋਜ਼ ਵਿਚਾਰਾ ਆਉਂਦਾ ਬਲਕੌਰ ਸਿੰਘ ਕੋਰਟ ਦੇ ਵਿੱਚ ਆ ਕੇ, ਅਦਾਲਤ ਦੇ ਵਿੱਚ ਆ ਕੇ ਮੁੜ ਜਾਂਦਾ, ਉਹ ਨਵੀਂ ਤਰੀਕ ਪਾ ਦਿੰਦੇ ਆ, ਕੇ ਮੁੜ ਜਾਂਦਾ, ਨਵੀਂ ਤਰੀਕ ਪਾ ਦਿੰਦੇ ਆ। ਸਰਕਾਰ ਪੁੱਛ ਦੱਸ ਨਹੀਂ ਕਰ ਰਹੀ। ਸਰਕਾਰ ਨੂੰ ਰੌਲਾ ਪਾਈ ਜਾਂਦਾ ਵੀ ਜਿਹਨੇ ਮੇਰੀ ਸਿਕਿਉਰਿਟੀ ਲੈਸ ਕੀਤੀ ਹੈ। ਆਹੀ ਚੀਜ਼ ਜਿਹੜੀ ਚੀਜ਼ ਅੱਜ ਹੋ ਰਹੀ ਆ ਵੀ ਚੱਕ ਕੇ ਕਿਸੇ ਨੇ ਇੱਕ ਵੱਡਾ ਆਪਦੇ ਆਪ ਨੂੰ ਕਹਾਉਣ ਵਾਲਾ ਪੱਤਰਕਾਰ ਮਾੜੀ ਜਿਹੀ ਕੋਈ ਗੱਲ ਕੀ ਕਰ ਲਈ, ਉਹਨੇ ਚੱਕ ਕੇ ਸੋਸ਼ਲ ਮੀਡੀਆ ਤੇ ਪਾਤਾ, ਉਦੋਂ ਬਾਅਦ ਇਹ ਸਿਲਸਿਲਾ ਚੱਲ ਪਿਆ। ਇਹੀ ਚੀਜ਼ ਤਾਂ ਉਦੋਂ ਸਿੱਧੂ ਦੀ ਸਿਕਿਉਰਿਟੀ ਵੇਲੇ ਹੋਈ ਆ। ਜਦੋਂ ਕੋਈ ਗੱਲ ਹੁੰਦੀ ਜ਼ਰੂਰ ਦੱਸਦਾ ਕੋਈ ਨਾ ਕੋਈ, ਠੀਕ ਹੈ, ਪਰ ਹਜੇ ਉਹਨਾਂ ਨੇ ਕਿਤੇ ਬਹੁਤ ਕੁਝ ਕਰਨਾ ਹੁੰਦਾ, ਡਾਕਟਰ ਦੇ ਜਾਣਾ ਕਿਤੇ, ਮੰਨ ਲਓ ਬਿਮਾਰ ਹੋ ਗਿਆ ਪਰਿਵਾਰ, ਬਿਮਾਰ ਹੋ ਗਿਆ, ਕੋਈ ਦਵਾਈ ਲੈਣਾ, ਬੁਖਾਰ ਹੋ ਗਿਆ, ਕੋਈ ਹੋਰ ਚੀਜ਼ ਹੋ ਗਈ, ਲੋਕ ਤਾਂ ਇਸੇ ਚੀਜ਼ ਨਾਲ ਹੀ ਜੋੜ ਲਿਆ ਕਰਨਗੇ ਯਾਰ। ਸਟੇਟ ਦਾ ਮੁੱਖ ਮੰਤਰੀ 26 ਜਨਵਰੀ ਦੇ ਪ੍ਰੋਗਰਾਮ ਤੇ ਆਏ ਜਾਂ ਕੁਝ ਬੋਲਦੇ ਵੀ ਬੱਚਾ ਹੋਣ ਵਾਲਾ ਤੇ ਇਹ ਤਾਂ ਲੋਕ ਸਾਡੇ ਸਟੇਟ ਦੇ ਲੋਕਾਂ ਨੇ ਤੇ ਇਹਨਾਂ ਪੱਤਰਕਾਰਾਂ ਨੇ ਤਾਂ ਕੀ ਸਮਝਣਾ। ਇਹ ਜਿਹੜੀ ਸੇਧ ਹੁੰਦੀ ਆ ਮੁੱਖ ਮੰਤਰੀ ਜਾਂ ਜਿਹੜਾ ਮੁਖੀਆ ਹੁੰਦਾ ਉਹਨੇ ਦੇਣੀ ਹੁੰਦੀ ਆ, ਉਹਦਾ ਤਾਂ ਹਿਸਾਬ ਕਿਤਾਬ ਤਾਂ ਕੋਈ ਹੈ ਹੀ ਨਹੀਂ। ਉਹੀ ਚੀਜ਼ ਇੱਥੇ ਇਹ ਹੋ ਰਹੀ ਹੈ ਕਿਉਂਕਿ ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ, ਜਿਹੜਾ ਕੋਈ ਮੂੰਹ ਚ ਆਉਂਦਾ ਵੱਖ ਦਿੰਦੇ।
ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾਈਆਂ ਜਾ ਰਹੀਆਂ ਨੇ ਤੇ ਖਬਰਾਂ ਲਗਾਈਆਂ ਜਾ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਮਾਰਚ ਮਹੀਨੇ ਦੇ ਵਿੱਚ ਬੱਚੇ ਨੂੰ ਜਨਮ ਦੇਗੀ। ਤਾਂ ਪਰਿਵਾਰ ਦੀ ਨਿਰਾਸ਼ਾ, ਇਤਰਾਜ਼ ਜਿਹੜਾ ਸਾਹਮਣੇ ਆ ਰਿਹਾ ਕਿ ਉਹਨਾਂ ਦੇ ਪਰਿਵਾਰ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਨਾ ਉਛਾਲਿਆ ਜਾ ਸਕੇ, ਕਿਉਂਕਿ ਪਹਿਲਾਂ ਵੀ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਜੋ ਪੋਸਟਾਂ ਪਾਈਆਂ ਗਈਆਂ ਸੀ, ਜਿਸ ਦਾ ਖਮਿਆਜਾ ਅੱਜ ਪਰਿਵਾਰ ਭੁਗਤ ਰਿਹਾ ਹੈਗਾ। ਸਾਡੇ ਨਾਲ ਪਰਿਵਾਰ ਦੇ ਨਜ਼ਦੀਕੀ ਨੇ ਕੁਲਦੀਪ ਮੂਸਾ ਤੇ ਸੁਖਪਾਲ ਸਿੰਘ ਪਾਲੀ, ਗੱਲਬਾਤ ਕਰਾਂਗੇ। ਪਾਲੀ, ਕੀ ਕਹੋਗੇ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਪਰਿਵਾਰ ਦੀਆਂ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਦਾ ਜਿਹੜੀ ਬੱਚੇ ਨੂੰ ਜਨਮ ਦੇ ਰਹੀ ਹੈ, ਕਿਵੇਂ ਦੇਖਦੇ ਹੋ?
ਇਹਨਾਂ ਪੱਤਰਕਾਰਾਂ ਨੂੰ ਪਹਿਲਾਂ ਸ਼ਰਮ ਆਉਣੀ ਚਾਹੀਦੀ ਹੈ ਵੀ ਇਸ ਪਰਿਵਾਰ ਦਾ ਜਿਹੜਾ ਪਹਿਲਾਂ ਵੀ ਇਹਨਾਂ ਨੇ ਐਡਾ ਵੱਡਾ ਨੁਕਸਾਨ ਕੀਤਾ, ਉਹਦੀ ਸਿਕਿਉਰਿਟੀ ਲੀਕ ਕੀਤੀ, ਅੱਜ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ, ਅੱਜ ਫੇਰ ਉਹੀ ਇਹਨਾਂ ਨੇ ਕੰਮ ਫੜ ਲਿਆ। ਦੇਖੋ, ਆਪਣੇ ਵੀ ਘਰਾਂ 'ਚ ਵੀ ਡਿਲੀਵਰੀਆਂ ਹੁੰਦੀਆਂ, ਆਪਣੀ ਭੈਣਾਂ ਦੀਆਂ, ਆਪਣੇ ਆਪਦੇ ਬੱਚਿਆਂ ਦੀਆਂ, ਹੋਰ ਮਾਮੇ ਚਾਚੇ ਤਾਇਆਂ ਦੇ। ਆਪਾਂ ਕਿਤੇ ਪਾਇਆ ਵੀ ਸਾਡੀ ਮੇਰੀ ਭੈਣ ਨੂੰ ਇੰਨਾ ਮਹੀਨਾ ਲੱਗ ਗਿਆ, ਹੁਣ ਅਸੀਂ ਡਿਲੀਵਰੀ ਕਰਾਉਣ ਚੱਲੇ ਹਾਂ, ਜਾਂ ਮੇਰੀ ਘਰ ਵਾਲੀ ਨੂੰ ਇੰਨਾ ਮਹੀਨਾ ਲੱਗ ਗਿਆ? ਕਿਤੇ ਪੱਤਰਕਾਰ ਇਹ ਸਿਖਾਉਂਦਾ ਤੁਹਾਨੂੰ? ਪੱਤਰਕਾਰਤਾ ਤੁਹਾਨੂੰ ਸਿਖਾਉਂਦਾ ਵੀ ਪੰਜਾਬ ਦੇ ਮੁੱਦੇ ਚੱਕੋ। ਪੱਤਰਕਾਰ ਸਿਖਾਉਂਦਾ ਤੁਹਾਨੂੰ ਕਿ ਪੰਜਾਬ ਦੇ ਮੁੱਦੇ ਬਹੁਤ ਸਾਰੇ ਨੇ, ਬੇਰੁਜ਼ਗਾਰੀ ਹੈ, ਗੈਂਗਸਟਰ ਦਾ ਮੁੱਦਾ ਹੈ, ਰੋਜ਼ ਰੇਪ ਹੋ ਰਹੇ ਨੇ ਇੱਥੇ, ਰੋਜ਼ ਗੋਲੀਆਂ ਮਾਰੀਆਂ ਜਾਂਦੀਆਂ ਇੱਥੇ ਲੋਕ, ਕਿਸਾਨੀ ਮੁੱਦਾ, ਕਿੰਨੇ ਮੁੱਦੇ ਨੇ। ਤੁਹਾਨੂੰ ਪੱਤਰਕਾਰੀ ਸਿਖਾਇਆ ਜਾਂਦਾ ਵੀ ਪੰਜਾਬ ਦੇ ਮੁੱਦੇ ਚੱਕੋ। ਤੁਹਾਨੂੰ ਇਹ ਥੋੜ੍ਹੀ ਚੱਕਿਆ ਵੀ ਕਿਸੇ ਡਿਲੀਵਰੀ ਕਦੋਂ ਹੋਣੀ ਹੈ, ਇਹ ਤੁਹਾਨੂੰ ਥੋੜ੍ਹੀ ਸਿਖਾਇਆ ਜਾਂਦਾ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਚੈਨਲਾਂ ਨੇ ਇਹ ਚਲਾਇਆ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਜੋ ਬਣਦੀ ਹੈ। ਤਾਂ ਉਹਨਾਂ ਦੀ ਕਿਸੇ ਪਰਿਵਾਰ, ਇਹਨਾਂ ਕੋਲ ਕੋਈ ਰਾਈਟ ਨਹੀਂ ਵੀ ਕਿਸੇ ਪਰਿਵਾਰ ਦੀ ਇਹ ਐਡੀ ਵੱਡੀ ਖਬਰ ਚਲਾਉਣ, ਤਾਂ ਕਿ ਉਹਨਾਂ ਪਰਿਵਾਰ ਦਾ ਪਹਿਲਾਂ ਹੀ ਬਹੁਤ ਖਮਿਆਜਾ ਭੁਗਤ ਲਿਆ, ਕਿਉਂਕਿ ਅੱਜ ਉਹਨਾਂ ਦੀ ਉਮਰ ਆ ਪੋਤੇ ਖਿਡਾਉਣ ਦੀ ਸੀ ਉਹਨਾਂ ਦੀ, ਉਹਨਾਂ ਦੀ ਮਜਬੂਰੀ ਹੈ, ਇਹ ਕੋਈ ਸ਼ੌਂਕ ਨਹੀਂ ਸੀਗਾ ਜਵਾਕ ਜੰਮਣਾ। ਤਾਂ ਤੁਹਾਡੇ ਕੋਲੇ ਕੀ ਰਾਈਟ ਆ ਵੀ ਉਹਨਾਂ ਦੀ ਇਹ ਖਬਰਾਂ ਚਲਾਓ? ਤਾਂ ਅਸੀਂ ਬਹੁਤ ਦੁਖੀ ਮਨ ਨਾਲ ਕਹਿ ਰਹੇ ਹਾਂ ਵੀ ਪਰਿਵਾਰ ਬਹੁਤ ਦੁਖੀ ਹੈ। ਕੱਲ੍ਹ ਦਾ ਉਹ ਇੰਨੇ ਦੁਖੀ ਹੈ ਵੀ ਉਹ ਮਤਲਬ ਇਹ ਸੋਚ ਲਿਆ ਵੀ ਅਸੀਂ ਇਹਨੂੰ ਛੱਡ ਹੀ ਜਾਈਏ ਇਸ ਗੰਦੇ ਸਿਸਟਮਾਂ ਨੂੰ। ਪਰ ਫਿਰ ਵੀ ਉਹ ਚਲੋ ਲੋਕਾਂ ਦੇ ਕਰਕੇ ਜਾਂ ਬਹੁਤ ਸਾਰੇ ਪਿਆਰ ਕਰਦੇ ਆ ਉਹਨਾਂ ਕਰਕੇ ਫਿਰ ਵੀ ਉਹ ਕਿਤੇ ਨਾ ਕਿਤੇ ਸੋਚਦੇ ਨੇ, ਪਰ ਇਹ ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਜੋ ਸਾਡਾ ਜੇ ਉਹਨਾਂ ਨੂੰ ਤੁਸੀਂ ਹੰਝੂ ਨਹੀਂ ਪੂੰਝਣੇ ਤਾਂ ਹੰਝੂ ਦਿਓ ਨਾ।
ਬਿਲਕੁਲ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਉਛਾਲਿਆ ਜਾ ਰਿਹਾ, ਕਿਹਨੇ ਇਹਨਾਂ ਨੂੰ ਪੁਸ਼ਟੀ ਕਰਤੀ? ਪਰਿਵਾਰ ਤਾਂ ਬੋਲਣ ਨੂੰ ਤਿਆਰ ਨਹੀਂ ਹੈਗਾ, ਪਰਿਵਾਰ ਦਾ ਬਿਲਕੁਲ।
ਦੇਖੋ ਜੀ, ਬਲਬਲੀ ਗੱਲਾਂ ਦੇ ਵਿੱਚ ਆਪਾਂ, ਮੈਂ ਤੇਰੇ ਨਾਲ ਫੋਨ 'ਤੇ ਗੱਲ ਕਰ ਰਿਹਾ ਤਾਂ ਤੁਸੀਂ ਮੈਨੂੰ ਪੁੱਛ ਲਿਆ, ਮੈਨੂੰ ਕਿਵੇਂ ਤੁਹਾਡੇ ਅੰਦਰ ਕੀ ਹੈ ਜੀ, ਤਾਂ ਇੱਦਾਂ ਦੀਆਂ ਗੱਲਾਂ ਹੋਈਆਂ ਨੇ। ਕੋਈ ਇੱਦਾਂ ਦੀ ਕੋਈ ਗੱਲ ਨਹੀਂ ਕਿਸੇ ਨੂੰ, ਜਾਂ ਉਹਨਾਂ ਨੇ ਕਿਸੇ ਨੂੰ ਫੋਨ ਕੀਤਾ ਹੋਵੇ ਜਾਂ ਉਹਨਾਂ ਨੂੰ ਕਿਸੇ ਨੂੰ ਦੱਸਿਆ ਵੀ ਸਾਡੀ ਖਬਰ ਚਲਾ ਦਿਓ, ਉੱਦਾਂ ਕਿਸੇ ਨੇ ਫੋਨ ਕਰ ਲਿਆ, ਦੱਸਤਾ ਵੀ ਘਰੇ ਖੈਰ ਸੁੱਖ ਹੈ, ਖੈਰ ਸੁੱਖ ਹੈ ਜੀ। ਤਾਂ ਇਹ ਚੀਜ਼ਾਂ ਸੋਸ਼ਲ ਮੀਡੀਆ ਚਲਾਉਣੀਆਂ ਅਤੇ ਜਾਂ ਚੈਨਲਾਂ ਚਲਾਉਣੀਆਂ, ਇਹ ਬਹੁਤ ਮਾੜੀ ਗੱਲ ਹੈ ਜੀ।
ਕੀ ਕਹੋਗੇ ਸੋਸ਼ਲ ਮੀਡੀਆ ਵਾਲਿਆਂ ਨੂੰ ਜੇ ਅਜਿਹੀਆਂ ਟਿੱਪਣੀਆਂ ਜਦੋਂ ਬਾਰ-ਬਾਰ ਵਾਇਰਲ ਕੀਤੀਆਂ ਜਾਂਦੀਆਂ ਨੇ, ਪਰਿਵਾਰ ਨੂੰ ਦੁੱਖ ਬੜਾ ਪਹੁੰਚਦਾ ਹੈਗਾ?
ਕਹਾਂਗੇ ਕਿ ਇਹਨਾਂ 'ਤੇ ਬਣਦੀ ਕਾਰਵਾਈ ਕਰਵਾਵਾਂਗੇ ਤਾਂ ਫਿਰ ਇੱਕ ਦੋ ਟਿਕਣਗੇ ਜਿਨ੍ਹਾਂ 'ਤੇ ਉਦੋਂ ਬਣਦੀ ਕਾਰਵਾਈ ਕੀਤੀ। ਤਾਂ ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਪੰਨੂ 'ਤੇ ਕਾਰਵਾਈ ਕਰੋ, ਅੱਜ ਤੱਕ ਨਹੀਂ ਕੀਤੀ। ਜਦੋਂ ਕੋਈ ਕਾਰਵਾਈ ਦੀ ਗੱਲ ਆਉਂਦੀ ਉਦੋਂ ਪਿੱਛੇ ਹਟ ਜਾਂਦੇ ਨੇ, ਤੇ ਜਦੋਂ ਪਰਿਵਾਰ ਦਾ ਨੁਕਸਾਨ ਕਰਨਾ ਹੁੰਦਾ ਉਦੋਂ ਮੂਹਰੇ ਆ ਜਾਂਦੇ ਨੇ। ਤਾਂ ਇੰਨਾ ਨਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਹੁਣ ਥੋੜ੍ਹਾ ਜਿਹਾ ਰਹਿਮ ਕਰੋ ਉਹਨਾਂ ਦੇ ਪਰਿਵਾਰ 'ਤੇ।
ਕੁਲਦੀਪ, ਕੀ ਕਹੋਗੇ, ਅਜਿਹੀਆਂ ਜਿਹੜੀਆਂ ਖਬਰਾਂ ਆਉਂਦੀਆਂ ਨੇ ਸਾਹਮਣੇ ਤਾਂ ਬੜੀ ਦਿਲ ਨੂੰ ਠੇਸ ਪਹੁੰਚਦੀ ਹੈ, ਕਿਸੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਉਛਾਲਿਆ ਜਾਣਾ?
ਮੰਦਭਾਗਾ ਜੀ, ਬਹੁਤ ਮਤਲਬ ਗਲਤ ਜਿਹੜੇ ਹਿਸਾਬ ਨਾਲ ਇਹ ਖਬਰ ਬਣਾਈ ਗਈ ਆ, ਬਹੁਤ ਗਲਤ ਤਰੀਕੇ ਨਾਲ ਬਣਾਈ ਗਈ ਆ। ਔਰ ਬਣਾਉਣ ਵਾਲੇ ਨੇ ਬਣਾਤੀ, ਮਤਲਬ ਬੋਲਣ ਵਾਲੇ ਨੇ ਬੋਲਤਾ, ਉਦੋਂ ਬਾਅਦ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਉਹ ਉਸ ਤੋਂ ਵੀ ਮਾੜਾ। ਕੋਈ ਕੁਛ ਕਹਿ ਰਿਹਾ, ਕੋਈ ਆਈ ਵੀ ਤਕਨੀਕ ਕਹਿ ਰਿਹਾ, ਕੋਈ ਕੁਛ ਕਹੀ ਜਾਂਦਾ, ਮਤਲਬ ਜਿਹੜੇ ਮੂੰਹ 'ਚ ਜਿਹੜੀ ਗੱਲ ਆ ਗਈ ਅਗਲਾ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਂਦਾ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਵੀ ਇਹ ਕਿਸੇ ਦੀ ਇੱਕ ਪ੍ਰਾਈਵੇਟ ਜਿਹੜਾ ਹੈਗਾ ਮਸਲਾ ਹੈਗਾ, ਆਪਣੇ ਪਰਿਵਾਰਕ ਮਸਲਾ, ਆਪਦੇ ਘਰ ਦਾ ਮਸਲਾ, ਉਹਦੀ ਦੇ ਉੱਤੇ ਜੇ ਕਿਸੇ ਨੇ ਕੋਈ ਗੱਲ ਟਿੱਪਣੀ ਕਰਨੀ ਆ, ਉਹ ਸਾਡੇ ਮੌਲਿਕ ਅਧਿਕਾਰਾਂ ਦੀ ਉਲੰਘਣਾ। ਆਰਟੀਕਲ 21 ਦੇ ਮੁਤਾਬਕ ਉਹਦੇ 'ਤੇ ਕਾਨੂੰਨੀ ਕਾਰਵਾਈ ਹੋ ਕੇ 2 ਸਾਲ ਦੀ ਸਜ਼ਾ ਹੋ ਸਕਦੀ ਹੈ ਜੇ ਕੋਈ ਅਜਿਹੇ ਕਰਦੇ ਆ। ਜਿਹੜੇ ਆਪ ਮੁਹਾਰੇ ਪੱਤਰਕਾਰ ਬਣੇ ਹੋਏ ਅੱਜ ਕੱਲ੍ਹ, YouTube ਨੇ ਅੱਜ ਕੱਲ੍ਹ ਪੈਸੇ ਦੇਣ ਦਾ ਜਿਹੜਾ ਸਿਸਟਮ ਬਣਾਇਆ ਹੋਇਆ ਨਾ, ਇਹ ਆਪ ਮੁਹਾਰੇ ਪੱਤਰਕਾਰਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਗੱਲ ਅਸੀਂ ਚਲਾਉਣੀ ਹੈ, ਕਿਹੜੀ ਨਹੀਂ ਚਲਾਉਣੀ, ਕਿਉਂਕਿ ਕੋਈ ਕਾਨੂੰਨਾਂ ਦੀ ਚੀਜ਼ ਤਾਂ ਇੱਥੇ ਹੈ ਹੀ ਨਹੀਂ, ਨਾ ਕੋਈ ਪੁੱਛਦਾ ਨਾ ਕੋਈ ਦੱਸਦਾ ਵੀ ਇਹ ਪੱਤਰਕਾਰ ਹੈ ਕਿ ਕੀ ਆ। ਹਰ ਇੱਕ ਹੀ ਚੱਕ ਕੇ ਕੈਮਰਾ ਲਾ ਕੇ ਆਪਦੇ ਮੁਤਾਬਕ ਬਣਾ ਦਿੰਦਾ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਪੱਤਰਕਾਰ ਤੁਸੀਂ ਅੱਜ ਸਵਾਲ ਕਰਦੇ ਹੋ, ਕਿ ਤੁਸੀਂ ਇਹ ਦੱਸੋਗੇ ਵੀ ਤੁਹਾਡੀ ਭੈਣ ਦੇ ਕਦੋਂ ਜਵਾਕ ਹੋਣ ਵਾਲਾ? ਅੱਜ ਤੀਜਾ ਮਹੀਨਾ ਲੱਗ ਗਿਆ, ਅੱਜ ਚੌਥਾ ਲੱਗ ਗਿਆ, ਅੱਜ ਪੰਜਵਾਂ ਲੱਗ ਗਿਆ, ਅੱਜ ਤੁਸੀਂ ਹਸਪਤਾਲ ਲੈ ਕੇ ਜਾਂਦੇ, ਮਾੜਾ ਜਿਹਾ ਦੱਸੋ। ਜਿਹੜੇ ਪੱਤਰਕਾਰਾਂ ਨੇ ਇਹ ਖਬਰ ਚਲਾਈ ਆ, ਉਹਨਾਂ ਨੂੰ ਅਸੀਂ ਇਹ ਸਵਾਲ ਕਰਦੇ ਹਾਂ ਵੀ ਤੁਸੀਂ ਇੱਕ ਵਾਰੀ ਚੈਨਲਾਂ ਦੇ ਉੱਤੇ ਇਹ ਚੀਜ਼ ਨੂੰ ਜ਼ਰੂਰ ਚਲਾਓ, ਦੱਸੋ ਵੀ ਤੁਹਾਡੀ ਭੈਣ ਦੇ, ਤੁਹਾਡੀ ਮਾਂ ਦੇ, ਤੁਹਾਡੀ ਕੁੜੀ ਦੇ, ਤੁਹਾਡੀ ਘਰਾਂ ਵਾਲੀ ਦੇ ਕਦੋਂ ਜਵਾਕ ਹੋਣ ਵਾਲਾ, ਤੁਸੀਂ ਦੱਸੋ। ਫਿਰ ਤਾਂ ਅਸੀਂ ਕਹਿ ਲੈਂਦੇ ਹਾਂ ਵੀ ਯਾਰ ਤੁਸੀਂ ਕਿਸੇ ਦੀ ਵੀ ਕਰ ਦਿਓ, ਯਾਰ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ ਭੋਰਾ ਵੀ।
ਐਡੇ ਬੇਸ਼ਰਮ ਟੋਲਾ, ਮੈਂ ਕਹਿੰਦਾ ਜਿਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਯਾਰ। ਜਦੋਂ ਸਾਡੇ ਦੇਸ਼ ਸਟੇਟ ਦਾ ਮੁੱਖ ਮੰਤਰੀ 26 ਜਨਵਰੀ ਦੇ ਪ੍ਰੋਗਰਾਮ 'ਤੇ ਇਹੋ ਜਿਹਾ ਕੁਝ ਬੋਲਦੇ ਵੀ ਬੱਚਾ ਹੋਣ ਵਾਲਾ ਤੇ ਇਹ ਤਾਂ ਲੋਕ ਸਾਡੇ ਸਟੇਟ ਦੇ ਲੋਕਾਂ ਨੇ ਤੇ ਇਹਨਾਂ ਪੱਤਰਕਾਰਾਂ ਨੇ ਤਾਂ ਕੀ ਸਮਝਣਾ। ਇਹ ਜਿਹੜੀ ਸੇਧ ਹੁੰਦੀ ਆ ਮੁੱਖ ਮੰਤਰੀ ਜਾਂ ਜਿਹੜਾ ਮੁਖੀਆ ਹੁੰਦਾ ਉਹਨੇ ਦੇਣੀ ਹੁੰਦੀ ਆ, ਉਹਦਾ ਤਾਂ ਹਿਸਾਬ ਕਿਤਾਬ ਤਾਂ ਕੋਈ ਹੈ ਹੀ ਨਹੀਂ। ਉਹੀ ਚੀਜ਼ ਇੱਥੇ ਇਹ ਹੋ ਰਹੀ ਹੈ, ਕਿਉਂਕਿ ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ, ਜਿਹੜਾ ਕੋਈ ਮੂੰਹ 'ਚ ਆਉਂਦਾ ਵੱਖ ਦਿੰਦੇ ਆ।
ਪਰਿਵਾਰ ਤਾਂ ਲਗਾਤਾਰ ਦੁਹਾਈ ਪਾ ਰਿਹਾ ਸੀ ਕਿ ਇਨਸਾਫ ਨੂੰ ਲੈ ਕੇ, ਦੂਜਾ ਥ੍ਰੈਟਿੰਗ ਬਾਰ-ਬਾਰ ਆ ਰਹੀ ਸੀ, ਧਮਕੀਆਂ ਆ ਰਹੀਆਂ ਸੀ, ਇਸ ਤਰ੍ਹਾਂ ਕਿਸੇ ਉਛਾਲਿਆ ਜਾ ਰਿਹਾ ਹੈਗਾ, ਲੱਗਦਾ ਨਹੀਂ ਵੀ ਪਰਿਵਾਰ 'ਚ ਬੜੀ ਮਨ ਤੇ ਠੇਸ ਪਹੁੰਚ ਰਹੀ ਹੈ?
ਬਾਈ ਜੀ ਬਿਲਕੁਲ ਪਹੁੰਚੂਗੀ, ਕਿਉਂ ਨਹੀਂ ਪਹੁੰਚੂਗੀ? ਇੱਕ ਤਾਂ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਉਸ ਚੀਜ਼ ਦੇ ਵਿੱਚ ਉਲਝੇ ਹੋਏ ਆ। ਰੋਜ਼ ਵਿਚਾਰਾ ਆਉਂਦਾ ਬਲਕੌਰ ਸਿੰਘ ਕੋਰਟ ਦੇ ਵਿੱਚ ਆ ਕੇ, ਅਦਾਲਤ ਦੇ ਵਿੱਚ ਆ ਕੇ ਮੁੜ ਜਾਂਦਾ, ਉਹ ਨਵੀਂ ਤਰੀਕ ਪਾ ਦਿੰਦੇ ਆ, ਕੇ ਮੁੜ ਜਾਂਦਾ, ਨਵੀਂ ਤਰੀਕ ਪਾ ਦਿੰਦੇ ਆ। ਸਰਕਾਰ ਪੁੱਛ ਦੱਸ ਨਹੀਂ ਕਰ ਰਹੀ, ਸਰਕਾਰ ਨੂੰ ਰੌਲਾ ਪਾਈ ਜਾਂਦਾ ਵੀ ਜਿਹਨੇ ਮੇਰੀ ਸਿਕਿਉਰਿਟੀ ਲੈਸ ਕੀਤੀ ਹੈ। ਆਹੀ ਚੀਜ਼ ਜਿਹੜੀ ਚੀਜ਼ ਅੱਜ ਹੋ ਰਹੀ ਆ ਵੀ ਚੱਕ ਕੇ ਕਿਸੇ ਨੇ ਇੱਕ ਵੱਡਾ ਆਪਦੇ ਆਪ ਨੂੰ ਕਹਾਉਣ ਵਾਲਾ ਪੱਤਰਕਾਰ ਮਾੜੀ ਜਿਹੀ ਕੋਈ ਗੱਲ ਕੀ ਕਰ ਲਈ, ਉਹਨੇ ਚੱਕ ਕੇ ਸੋਸ਼ਲ ਮੀਡੀਆ 'ਤੇ ਪਾਤਾ, ਉਦੋਂ ਬਾਅਦ ਇਹ ਸਿਲਸਿਲਾ ਚੱਲ ਪਿਆ। ਇਹੀ ਚੀਜ਼ ਤਾਂ ਉਦੋਂ ਸਿੱਧੂ ਦੀ ਸਿਕਿਉਰਿਟੀ ਵੇਲੇ ਹੋਈ ਆ। ਉਦੋਂ ਬਾਹਲਾ ਵੱਡਾ ਆਪਦੇ ਆਪ ਨੂੰ ਇਹ ਕਹਾਉਣ ਵਾਲਾ ਬਲਜੀਤ ਪੰਨੂ, ਉਦੋਂ ਵੀ ਤਾਂ ਇਹੀ ਕੰਮ ਕੀਤਾ ਸੀ ਉਹਨੇ, ਚੱਕ ਕੇ ਸਿਕਿਉਰਿਟੀ ਲੈਸ ਦਾ ਇੱਕ ਅਖਬਾਰਾਂ 'ਤੇ ਸੋਸ਼ਲ ਮੀਡੀਆ 'ਚ ਕਰਤਾ, ਉਦੋਂ ਬਾਅਦ ਉਹਦਾ ਖਿਆਮਾ ਕੀ ਭੁਗਤਣਾ ਪਿਆ, ਸਿੱਧੂ ਦੀ ਡੈਥ ਹੋਈ। ਔਰ ਉਹੀ ਚੀਜ਼ ਹੁਣ ਸ਼ੁਰੂ ਹੋ ਗਈ ਹੈ ਕਿ ਯਾਰ ਉਸ ਪਰਿਵਾਰ ਨੇ ਹਜੇ ਚਲੋ ਰੱਬ ਸੁੱਖ ਰੱਖੇ, ਜਦੋਂ ਕੋਈ ਗੱਲ ਹੁੰਦੀ ਜ਼ਰੂਰ ਦੱਸਦਾ ਕੋਈ ਨਾ ਕੋਈ, ਠੀਕ ਹੈ, ਪਰ ਹਜੇ ਉਹਨਾਂ ਨੇ ਕੁਝ ਬਹੁਤ ਕੁਝ ਕਰਨਾ ਹੁੰਦਾ, ਡਾਕਟਰ ਦੇ ਜਾਣਾ ਕਿਤੇ, ਮੰਨ ਲਓ ਬਿਮਾਰ ਹੋ ਗਿਆ ਪਰਿਵਾਰ, ਬਿਮਾਰ ਹੋ ਗਿਆ, ਕੋਈ ਦਵਾਈ ਲੈਣਾ, ਬੁਖਾਰ ਹੋ ਗਿਆ, ਕੋਈ ਹੋਰ ਚੀਜ਼ ਹੋ ਗਈ, ਲੋਕ ਤਾਂ ਇਸੇ ਚੀਜ਼ ਨਾਲ ਹੀ ਜੋੜ ਲਿਆ ਕਰਨਗੇ ਯਾਰ। ਠੀਕ ਹੈ, ਉੱਥੇ ਹੋ ਸਕਦਾ ਇਹ ਜਿਹੜੇ ਆਪ ਮਾਰੇ ਪੱਤਰਕਾਰ ਬਣੇ ਆ, ਲੈ ਕੇ ਕੈਮਰੇ ਵੀ ਲੈ ਕੇ ਵੜ ਜਾਣ ਵੀ ਅੱਜ ਅਸੀਂ ਐਂ ਕਰਨ ਲੱਗੇ ਜੀ, ਅੱਜ ਇਹ ਐਂ ਕਰਨ ਲੱਗੇ। ਕੋਈ ਸ਼ਰਮ ਹਯਾ ਹੈ ਇਹਨਾਂ ਨੂੰ? ਸ਼ਰਮ ਦੀ ਕੋਈ ਗੱਲ ਹੈ? ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਔਰ ਘੱਟੋ ਘੱਟ ਜੇ ਕੋਈ ਖਬਰ ਕਰਨੀ ਹੈ ਤਾਂ ਖਬਰ ਦੇ ਉੱਤੇ ਪਹਿਲਾਂ ਸੋਚਣਾ ਚਾਹੀਦਾ ਵੀ ਇਹ ਖਬਰ ਹੈ ਜਾਂ ਕੀ ਹੈ, ਕਿੱਥੇ ਜਾਊਗੀ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਪੱਤਰਕਾਰਤਾ ਨੂੰ ਕਰਨ, ਨਾ ਕਿ ਇੱਦਾਂ ਦੀ ਗੱਲ ਨੂੰ ਵੀ ਜਿਹੜਾ ਕੋਈ ਮੂੰਹ ਆਏ ਉਹ ਬੋਲਤਾ। ਪੱਤਰਕਾਰਤਾ ਇੱਕ ਬਹੁਤ ਵੱਡਾ ਥੰਮ ਹੈ, ਚੌਥਾ ਥੰਮ ਹੈ ਇਹ। ਇਹਦੇ ਸਹਾਰੇ 'ਤੇ ਲੋਕ ਬਹੁਤ ਵੱਡੇ ਵੱਡੇ ਫੈਸਲੇ ਲੈ ਲੈਂਦੇ ਆ, ਬਹੁਤ ਵੱਡੀਆਂ ਵੱਡੀਆਂ ਕਿਆਸਾਚੀਆਂ ਜਿਹੜੀਆਂ ਲਾ ਲੈਂਦੇ ਆ। ਇੱਥੋਂ ਤੱਕ ਕਿ ਪੱਤਰਕਾਰਾਂ ਦੇ ਸਿਸਟਮ ਦੇ ਵਿੱਚ ਆ ਕੇ ਕਈ ਵਾਰੀ ਸਰਕਾਰਾਂ ਵੀ ਬਣ ਜਾਂਦੀਆਂ। ਇਹ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ, ਇਹਨੂੰ ਜ਼ਿੰਮੇਵਾਰ ਦੇ ਤਰੀਕੇ ਨਾਲ ਸਮਝਣਾ ਚਾਹੀਦਾ, ਨਾ ਕਿ ਇੱਕ ਮਸ਼ਹੂਰਪਣੇ ਦੇ ਵਿੱਚ, ਇੱਕ ਸ਼ਸ਼ੋਪੰਚੀ ਦੇ ਵਿੱਚ ਆ ਕੇ ਜਿਹੜਾ ਕੁਛ ਮਰਜ਼ੀ ਚਲਾ ਦੇਣਾ ਚਾਹੀਦਾ।
ਸਿੱਧੂ ਦੇ ਫਾਦਰ ਦੀ ਬੜੀ ਬੇਬਸੀ ਨਜ਼ਰ ਆਈ ਹੈ ਇਸ ਮਾਮਲੇ ਨੂੰ ਲੈ ਕੇ, ਜਿਸ ਤਰ੍ਹਾਂ ਉਛਾਲਿਆ ਜਾ ਰਿਹਾ ਹੈਗਾ, ਬੜਾ ਦਰਦ ਉਹਨਾਂ ਨੇ ਜ਼ਾਹਰ ਕੀਤਾ ਵੀ ਮੀਡੀਆ ਦੇ ਉੱਪਰ ਕਿਉਂ ਮੇਰੇ ਪਰਿਵਾਰ ਨੂੰ ਉਛਾਲਿਆ ਜਾ ਰਿਹਾ ਹੈਗਾ।
ਬਾਈ ਜੀ ਉਹਨਾਂ ਦਾ ਤਾਂ ਨਾਮ ਹੈ ਬਹੁਤ ਵੱਡਾ ਯਾਰ, ਵਰਲਡ ਦੇ ਵਿੱਚ ਨਾਮ ਹੈ ਉਹਨਾਂ ਦੀ, ਤਾਂ ਬਹੁਤ ਵੱਡੀ ਗੱਲ ਹੈ ਜੇ ਆਪਾਂ ਗੱਲ ਕਰੀਏ ਇਹੋ ਜਿਹੀ ਗੱਲ ਇਨਸਾਨ ਲਈ। ਮੰਨ ਲਓ ਮੈਂ ਇੱਕ ਨਾਰਮਲ ਜਾਂ ਤੁਸੀਂ ਇੱਕ ਨਾਰਮਲ ਜਿਓ, ਤੁਹਾਡੇ ਪਰਿਵਾਰ ਦੀ ਕੋਈ ਉਹ ਕਰੇ ਜਾਂ ਮੇਰੇ ਪਰਿਵਾਰ ਦੀ ਕਰੇ ਯਾਰ ਵੀ ਯਾਰ ਕੁਲਦੀਪ ਸਿੰਘ ਦੇ ਘਰਾਂ ਵਾਲੀ ਦੇ ਚੌਥਾ ਮਹੀਨਾ ਲੱਗ ਗਿਆ, ਪੰਜਵਾਂ ਮਹੀਨਾ ਲੱਗ ਗਿਆ, ਜਾਂ ਫਲਾਨਾ ਪੱਤਰਕਾਰ ਹੈ ਇਹਦੇ ਛੇਵਾਂ ਮਹੀਨਾ ਲੱਗ ਗਿਆ, ਤਾਂ ਤੁਹਾਨੂੰ ਕੀ ਲੱਗੂਗਾ? ਤੁਸੀਂ ਆਪ ਸੋਚ ਕੇ ਦੱਸੋ ਤੇ ਉਹਦੇ ਦਿਲ 'ਤੇ ਕੀ ਬੀਤਦੀ ਹੋਣੀ। ਸ਼ਰਮ ਨਹੀਂ ਇਹਨਾਂ ਨੂੰ ਆਉਣੀ ਚਾਹੀਦੀ, ਸ਼ਰਮ ਇਹਨਾਂ ਨੂੰ ਹੈ ਹੀ ਨਹੀਂ। ਤੇ ਇਹਦਾ ਠੀਕ ਹੈ, ਉਹ ਸ਼ਰੀਫ ਪਰਿਵਾਰ ਹੈ, ਪਰਿਵਾਰ ਬੋਲਦਾ ਨਹੀਂ ਹੈ, ਪਰ ਮੈਂ ਤਾਂ ਬਾਈ ਬਲਕੌਰ ਸਿੰਘ ਨੂੰ ਵੀ ਕਹਿੰਦਾ ਵੀ ਇਹਨਾਂ ਸਾਰਿਆਂ 'ਤੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਅੱਗੇ ਤੋਂ ਇਹ ਥੋੜ੍ਹਾ ਜਿਹਾ ਸਮਝ ਕੇ ਚੱਲਣ। ਪਰ ਉਹ ਇਹ ਸੋਚ ਲੈਂਦੇ ਵੀ ਯਾਰ ਮੈਂ ਤਾਂ ਪਹਿਲਾਂ ਹੀ ਕੋਰਟਾਂ ਦੇ ਵਿੱਚ ਭੜਕ ਰਿਹਾ, ਮੈਂ ਇਹਨਾਂ 'ਤੇ ਕੀ ਕਾਰਵਾਈ ਕਰਾਂ। ਇਸ ਚੀਜ਼ ਕਰਕੇ ਉਹ ਚੁੱਪ ਨੇ, ਪਰ ਚੁੱਪ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ ਇਹਨਾਂ ਨੂੰ। ਅਸੀਂ ਟੁੱਕੜ ਵੱਟ ਜਿਹੜੇ ਇਹ ਪੱਤਰਕਾਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਜਿਵੇਂ ਕਹਿੰਦੇ ਪੰਜੇ ਉਂਗਲਾਂ ਇੱਕੋ ਜਿਹੇ ਨਹੀਂ, ਸਾਰੇ ਪੱਤਰਕਾਰ ਮਾੜੇ ਨਹੀਂ ਆ। ਪੱਤਰਕਾਰ ਉਹ ਵੀ ਹੈਗੇ ਜਿਨ੍ਹਾਂ ਨੂੰ ਮੰਨ ਲਓ ਤੁਸੀਂ ਹੋ, ਹੋਰ ਬਥੇਰੇ ਆ ਜਿਨ੍ਹਾਂ ਨੂੰ ਸਾਰੀ ਗੱਲ ਦਾ A to Z ਦਾ ਪਤਾ ਹੁੰਦਾ, ਪਰ ਉਹ ਖਬਰ ਨਹੀਂ ਲਾਉਂਦੇ ਕਦੇ ਵੀ। ਪਰ ਇਹ ਜਿਹੜੇ ਚੁੱਕੜ ਵੱਟ ਨੇ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਜਿਨ੍ਹਾਂ ਨੇ ਬਸ ਗਾਲ ਆਈ ਜਿਹੜੀ ਮੂੰਹ 'ਚ ਆ ਗਈ ਬਸ ਭੌਂਕ ਦੇਣੀ ਹੈ, ਇਹ ਉਹਨਾਂ ਪੱਤਰਕਾਰਾਂ ਦੇ ਕੰਮ ਆ। ਉਹ ਪੱਤਰਕਾਰ ਹੈ ਹੀ ਨਹੀਂ, ਉਹ ਅਸਲ ਦੇ ਵਿੱਚ ਜਿਹੜਾ ਸਮਾਜ ਨੂੰ ਨਾ ਸੇਧ ਦੇਣ ਵਾਲੇ ਆ, ਉਹ ਸਮਾਜ 'ਤੇ ਧੱਬਾ ਨੇ ਇੱਕ ਤਰ੍ਹਾਂ ਦਾ, ਅਸੀਂ ਧੱਬਾ ਹੀ ਕਹਾਂਗੇ। ਅਤੇ ਉਹਨਾਂ ਦੀ ਨਿਖੇਧੀ ਜਿਹੜੀ ਪਰਜੋਰ ਪੂਰੇ ਜ਼ੋਰ ਜਿੰਨੀ ਨਿਖੇਧੀ ਹੋ ਸਕੇ ਨਾ ਟੁੱਕੜਵੱਚ ਪੱਤਰਕਾਰਾਂ ਦੀ ਅਸੀਂ ਧੰਨਵਾਦ ਕਰਦੇ।
ਪਰਿਵਾਰ ਦੇ ਨਜ਼ਦੀਕੀ ਹੋ, ਸੋਸ਼ਲ ਮੀਡੀਆ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪਰਿਵਾਰ ਵੱਲੋਂ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜਦੋਂ ਕੋਈ ਗੱਲ ਹੋਊਗੀ, ਦੇਖੋ ਠੀਕ ਹੈ, ਇਹ ਹਰ ਇੱਕ ਦੀ ਚਾਹਨਾ ਹੈ ਵੀ ਯਾਰ ਉਹਨਾਂ ਦੇ ਬੱਚਾ ਹੋਵੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਜਿੰਨੇ ਫੈਨ ਨੇ ਸਭ ਦੀ ਹੈ, ਪਰਿਵਾਰ ਨੂੰ ਵੀ ਹੈਗਾ, ਠੀਕ ਹੈ। ਪਰ ਜਦੋਂ ਕੋਈ ਗੱਲ ਹੋਊ ਤਾਂ ਉਦੋਂ ਲੋਕਾਂ ਦੇ ਵਿੱਚ ਆਊਗੀ, ਕੋਈ ਇਹ ਲੁਕਣ ਛੁਪਣ ਵਾਲੀ ਗੱਲ ਨਹੀਂ ਹੈ। ਪਰ ਹਜੇ ਉਹਨਾਂ ਦਾ ਕਿਉਂਕਿ ਉਹਨਾਂ ਦਾ ਸਾਰਾ ਤਾਮਝਾਮ ਤਾਂ ਕੋਰਟ ਦੇ ਵਿੱਚ ਲੱਗਿਆ ਹੋਇਆ, ਇਸ ਚੀਜ਼ ਦੇ ਵਿੱਚ ਨਾ ਜਾਈਏ ਆਪਾਂ। ਸੋਸ਼ਲ ਮੀਡੀਆ ਵਾਲਿਆਂ ਨੂੰ ਜੇ ਕੋਈ ਖਬਰ ਆਉਂਦੀ ਹੈ ਉਹਨੂੰ ਉਸੇ ਟਾਈਮ ਡਿਲੀਟ ਮਾਰ ਕੇ ਉਹਦਾ ਜਿਹੜਾ ਨਿਪਟਾਰਾ ਉਸੇ ਟਾਈਮ ਕਰਨਾ ਚਾਹੀਦਾ। ਦੂਜਾ, ਜਿਹੜੇ ਪੱਤਰਕਾਰਾਂ ਨੇ ਇਹ ਖਬਰ ਚਲਾਈ ਹੈ ਜਾਂ ਜਿਹੜੇ ਚੈਨਲ ਚਲਾਈ ਹੈ, ਉਹਨਾਂ ਨੂੰ ਇਹ ਖਬਰ ਡਿਲੀਟ ਮਾਰਨੀ ਚਾਹੀਦੀ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਨਜ਼ਦੀਕੀ ਕੁਲਦੀਪ ਮੂਸਾ ਤੇ ਸੁਖਪਾਲ ਪਾਲੀ। ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਸਿੱਧੂ ਮੂਸੇਵਾਲਾ ਦੀ ਮਾਤਾ ਨੂੰ ਲੈ ਕੇ ਖਬਰਾਂ ਚਲਾਈਆਂ ਗਈਆਂ ਨੇ, ਪੋਸਟਾਂ ਪਾਈਆਂ ਗਈਆਂ ਨੇ, ਉਸ ਨਾਲ ਪਰਿਵਾਰ ਨੂੰ ਕਾਫੀ ਜਿਹੜੀ ਠੇਸ ਪਹੁੰਚੀ ਹੈ ਤੇ ਪ੍ਰਾਈਵੇਟ ਜਿਹੜੀਆਂ ਕਿਸੇ ਦੀ ਇਸ਼ੂ ਨੇ ਜਿਹੜੇ ਉਹਨਾਂ ਨੂੰ ਜਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਗੱਲਬਾਤ ਜਿਹੜੀ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਉਛਾਲਣੀ ਚਾਹੀਦੀ। ਅਮਰਜੀਤ ਸਿੰਘ, Punjab Tak.